ਇਹ ਹੰਗਾਮਾ ਇਹਨਾਂ ਲੋਕਾਂ ਦੇ ਚਿਹਰੇ ਤੇ ਇਹ ਡਰ ਇਸ ਲਈ ਹੈ ਕਿਉਂਕਿ ਇੱਥੇ ਕੁਝ ਲੋਕਾਂ ਨੂੰ ਘੇਰ ਕੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹ ਤਸਵੀਰਾਂ jalandhar ਦੇ ਹਰਦਿਆਲ ਨਗਰ ਦੀਆਂ ਨੇ, ਜਿੱਥੇ ਮੰਗਲਵਾਰ ਦੇਰ ਰਾਤ ਸਬਜ਼ੀ ਵੇਚ ਕੇ ਆ ਰਹੇ ਕੁਝ ਮਜ਼ਦੂਰਾਂ ਨੂੰ ਕੁਝ ਬਦਮਾਸ਼ਾਂ ਨੇ ਘੇਰ ਲਿਆ ਤੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ। ਇਹਨਾਂ ਮਜ਼ਦੂਰਾਂ ਨੇ ਇੱਕ ਪੈਟਰੋਲ ਪੰਪ ਦੇ ਬਾਥਰੂਮ 'ਚ ਵੜ ਕੇ ਆਪਣੀ ਜਾਨ ਬਚਾਈ, ਪਰ ਇਹਨਾਂ ਬਦਮਾਸ਼ਾਂ ਨੇ ਪੈਟਰੋਲ ਪੰਪ ਤੇ ਵੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੰਪ ਦੇ ਕਰਿੰਦਿਆਂ ਨੇ ਮੌਕੇ ਤੇ ਪੁਲਿਸ ਬੁਲਾਈ ਤੇ ਪੁਲਿਸ ਦੇ ਵੱਲੋਂ ਬਾਥਰੂਮ ਦੇ ਅੰਦਰ ਡਰੇ ਹੋਏ ਫਸੇ ਹੋਏ ਇਹਨਾਂ ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਰੋਸ 'ਚ ਆਏ ਮਜ਼ਦੂਰਾਂ ਨੇ ਮੌਕੇ ਤੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਇਹਨਾਂ ਨੂੰ ਕਹਿੰਦਾ ਸੀਗਾ ਗੱਡੀ ਮੋਟਰਸਾਈਕਲ ਆਪਣਾ ਸਾਈਡ ਤੇ ਲਾਇਆ ਕਰੋ।
ਅਸੀਂ ਕਿਰਾਏ ਤੇ ਰਹਿੰਦੇ ਆ।
ਭਾਜੀ, ਇਹਨਾਂ ਨੇ ਮੰਨੀ ਨਹੀਂ ਮੇਰੀ ਗੱਲ, ਠੀਕ ਹੈ
ਕਿਰਾਏ ਤੇ ਰਹਿੰਦੇ ਆ।
ਤੇ ਅੱਜ ਕੀ ਚੱਕਰ ਹੋਇਆ ਜੀ ਭਾਜੀ?
ਜੀ। ਭਾਜੀ, ਇਹਨਾਂ ਨੇ ਮੇਰੀ ਮੰਮੀ ਦੇ ਪਹਿਲਾਂ ਥੱਪੜ ਮਾਰੇ, ਪਰਸੋਂ ਚੌਥ ਦੀ ਗੱਲ ਆ। ਤੇ ਉਸ ਤੋਂ ਬਾਅਦ ਭਾਜੀ ਇਹਨਾਂ ਨੇ ਮੇਰੇ ਆਹ ਰਾੜਾਂ ਮਾਰੀਆਂ।
ਮੇਰਾ ਇਹਦੀ ਲੜਾਈ ਨਾਲ ਕੋਈ ਮਤਲਬ ਨਹੀਂ।
ਕੋਈ ਮਤਲਬ ਨਹੀਂ।
ਮੇਰੀ ਗੱਡੀ ਇਹਦੇ ਤੋਂ ਪਿੱਛੇ ਆ ਕੇ ਖੜੀ ਹੋਈ ਆ।
ਹਾਂਜੀ,
ਮੈਂ ਉੱਤਰ ਕੇ, ਮੈਂ ਗੱਡੀ ਚੋਂ ਬਾਹਰ ਨਿਕਲ ਕੇ ਮੈਂ ਹਜੇ ਜਾ ਨਹੀਂ ਰਿਹਾ ਸੀਗਾ ਔਰ ਇਹਨਾਂ ਨੇ ਮੈਨੂੰ ਵੀ ਢਾਹ ਲਿਆ।
ਓਕੇ।
ਉਹ ਮੇਰਾ ਯਾਰ ਕੋਈ ਮਤਲਬ ਹੀ ਨਹੀਂ ਇਹਨਾਂ ਨਾਲ, ਨਾ ਤਾਂ ਮੇਰੀ ਕੋਈ ਇਹਨਾਂ ਨਾਲ ਲੜਾਈ ਆ।
ਤੇ ਭਾਜੀ ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਹੁਣ ਇਸ ਟਾਈਮ?
ਮੈਨੂੰ ਇਨਸਾਫ ਚਾਹੀਦਾ।
ਇਹਦੇ ਮਾਰੀਆਂ ਰਾੜਾਂ, ਮੇਰੇ ਮਾਰੀਆਂ ਭਾਜੀ, ਮੇਰੀ ਮਾਂ ਦੇ ਥੱਪੜ ਮਾਰਿਆ।
ਉਹ ਤਿੰਨ ਚਾਰ ਦੁਕਾਨਾਂ ਵਾਲਿਆਂ ਨੇ ਭਾਜੀ ਮੈਨੂੰ ਬਚਾਇਆ ਉਹਨਾਂ ਭਈਆਂ ਤੋਂ, ਨਹੀਂ ਤਾਂ ਉਹ ਮੈਨੂੰ ਧੂਕੇ ਲੈ ਕੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ ਉਹਨਾਂ ਨੇ।
ਦੁਕਾਨਦਾਰਾਂ ਨੇ ਇਸ ਬੰਦੇ ਨੂੰ ਬਚਾਇਆ, ਮੈਨੂੰ ਬਚਾਇਆ, ਮੇਰੇ ਭਰਾ ਨੂੰ ਬਚਾਇਆ।
ਇਹਨਾਂ ਦੋਨਾਂ ਨੂੰ ਬਚਾਇਆ ਉਹਨਾਂ ਨੇ।
ਮਿਲੀ ਜਾਣਕਾਰੀ ਮੁਤਾਬਕ ਇਹ ਬਦਮਾਸ਼ ਨਸ਼ੇ 'ਚ ਸੀ, ਜਿਨ੍ਹਾਂ ਦੇ ਵੱਲੋਂ ਇਹ ਗੁੰਡਾਗਰਦੀ, ਇਹ ਸਾਰਾ ਹੰਗਾਮਾ ਕੀਤਾ ਗਿਆ। ਪੁਲਿਸ ਦਾ ਕਹਿਣਾ ਸੀ ਕਿ ਉਹਨਾਂ ਨੂੰ ਜਿਵੇਂ ਹੀ ਜਾਣਕਾਰੀ ਮਿਲੀ, ਉਹ ਮੌਕੇ ਤੇ ਪਹੁੰਚ ਗਏ ਸਨ। ਇਹਨਾਂ ਮਜ਼ਦੂਰਾਂ ਨੂੰ ਫੌਰਨ ਮੌਕੇ ਤੇ ਪਹੁੰਚ ਕੇ ਬਾਹਰ ਕੱਢਿਆ ਗਿਆ। ਇਸ ਤੋਂ ਬਾਅਦ ਗੁੱਸੇ 'ਚ ਆਏ ਪੀੜਤਾਂ ਨੇ, ਉਹਨਾਂ ਦੇ ਸਾਥੀਆਂ ਨੇ ਥਾਣੇ ਦਾ ਵੀ ਘਿਰਾਓ ਕੀਤਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਨੂੰ ਬੁਲਾਇਆ ਗਿਆ ਹੈ। ਦੋਵਾਂ ਦੇ ਬਿਆਨ ਸੁਣ ਕੇ ਮਾਮਲੇ 'ਚ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਸੀਂ ਜਦੋਂ ਪੰਪ ਤੇ ਪਹੁੰਚੇ ਤੇ ਮੌਕਾ ਵੇਖਿਆ ਤੇ ਇੱਥੇ ਯਾਨੀ ਕਿ ਮਹ- ਮਸਲਾ ਸੀਗਾ ਲੇਡੀਜ਼ ਦਾ, ਤੇ ਆਪਣੇ ਪ੍ਰਵਾਸੀ ਸੀਗੇ ਤਾਂ ਇੱਕ ਵਾਕੇ ਸੀਗੇ ਦੂਜੇ ਆਪਣੇ ਡਰਾਈਵਰ ਆਪਣੇ ਪੰਜਾਬੀ। ਉਹਨਾਂ ਨੇ ਕੋਈ ਸਮਾਨ ਲਿਆ ਇੱਥੋਂ ਰੇਹੜੀ ਤੋਂ। ਰੇਹੜੀ ਤੋਂ ਸਮਾਨ ਲੈਂਦੇ ਸਾਰ ਹੀ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ ਆ। ਉਹ ਕਹਿੰਦੇ ਸਾਡੇ ਚਪੇੜਾਂ ਮਾਰੀਆਂ ਤੇ ਉਹ ਕਹਿੰਦੇ ਸਾਡੇ ਚਪੇੜਾਂ ਮਾਰੀਆਂ। ਫਿਰ ਇਹਨੇ ਜਿਹੜੇ ਪ੍ਰਵਾਸੀ ਸੀ, ਪ੍ਰਵਾਸੀਆਂ ਨੇ ਆਪਣੀ ਜਾਨ ਬਚਾਈ, ਆਪਣੇ ਬਾਥਰੂਮ 'ਚ ਵੜ ਗਏ। ਜਦੋਂ ਬਾਥਰੂਮ ਵੜ ਗਏ ਤੇ ਉਹਨੇ ਦਰਵਾਜ਼ਾ ਲਾ ਲਿਆ ਤੇ ਉੱਥੇ ਅਸੀਂ ਮੌਕੇ ਤੇ ਪਹੁੰਚੇ ਆ। ਫਿਰ ਜਿਹਨੇ ਜਿੰਨੇ ਪਬਲਿਕ ਇਕੱਠੀ ਹੋਈ ਸੀ, ਸਾਰੀ ਪਬਲਿਕ ਨੇ ਉਹਦੇ ਬਾਥਰੂਮ ਦਾ ਬੂਹਾ ਭੰਨ ਦਿੱਤਾ। ਮੌਕੇ ਤੇ ਆ ਕੇ ਫਿਰ ਉਹ ਦਰਵਾਜ਼ੇ 'ਚੋਂ ਬੰਦੇ ਕੱਢੇ ਤੇ ਉਹਨਾਂ ਦੇ ਹਵਾਲੇ ਕੀਤੇ ਆ। ਅਗਲੀ ਕਾਰਵਾਈ ਬਾਅਦ 'ਚ ਹੋਊ।
ਜੀ ਹਾਂ, ਇਸ ਸਾਰੇ ਹੰਗਾਮੇ ਦੇ ਪਿੱਛੇ ਦੀ ਅਸਲ ਵਜ੍ਹਾ ਕੀ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕਦਾ ਹੈ, ਪਰ ਇਸ ਪੂਰੇ ਹੰਗਾਮੇ ਦੇ ਚਲਦਿਆਂ ਇਲਾਕੇ 'ਚ ਜ਼ਰੂਰ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ। jalandhar ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC news.